ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਚੀ ਦਿਸੰਬਰ ਦੋ ਹਜ਼ਾਰ ਚੌਵੀ, ਇੱਕੀ ਦਸੰਬਰ ਤੋਂ ਲੈ ਕੇ ਸਤਾਈ ਦਿਸੰਬਰ ਤੱਕ ਸ਼ਹੀਦੀ ਦਿਨ ਚੱਲ ਰਹੇ ਨੇ ਚੱਲ ਰਹੇ ਨੇ, ਠੀਕ ਹੈ ਜੀ। ਤੇ ਗੁਰੂ ਸਾਹਿਬ ਨੇ ਆਪਣੇ ਸਾਰਾ ਪਰਿਵਾਰ ਵਾਰਤਿਆ ਸਾਡੇ ਤੇ, ਠੀਕ ਹੈ। ਛੋਟੇ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਦੀ ਨੀਹਾਂ 'ਚ ਚਿਣੇ ਗਏ, ਠੀਕ ਹੈ, ਤੇ ਬੜੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ, ਠੀਕ ਹੈ, ਸ਼ਹੀਦ ਹੋਏ। ਤੇ ਆਪਣੇ ਵਾਸਤੇ ਕੋਈ ਕ੍ਰਿਸਮਸ ਨਹੀਂ ਹੈ ਜੀ, ਕੋਈ ਕਿਸੇ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ। ਸਾਡੇ ਗੁਰੂਆਂ ਨੇ ਸਾਡੇ ਵਾਸਤੇ ਬਹੁਤ ਕੁਛ ਕੀਤਾ ਹੈ ਤੇ ਉਹਨਾਂ ਦੀ ਬਦੌਲਤ ਅਸੀਂ ਇੱਥੇ ਤੱਕ ਆਏ ਹਾਂ, ਇੱਥੇ ਬੈਠੇ ਹਾਂ, ਇਹ ਸਾਡੇ ਸਿਰ ਤੇ ਪੱਗਾਂ ਨੇ, ਠੀਕ ਹੈ। ਕੁਝ ਬੰਦੇ ਅੱਜ ਦੇ ਦਿਨ ਕ੍ਰਿਸਮਸ ਕ੍ਰਿਸਮਸ ਵੀ ਮਨਾ ਰਹੇ ਹੋਣੇ ਜੀ, ਠੀਕ ਹੈ। ਤੇ ਆਪਣਾ ਤਾਂ ਸਿਰਫ ਇਹ ਸ਼ਹੀਦੀ ਦਿਨ ਚੱਲ ਰਹੇ ਨੇ, ਸੋਗ ਦੇ ਦਿਨ, ਠੀਕ ਹੈ। ਮੈਂ ਆਪਣੇ ਪੰਜਾਬੀ ਵੀਰਾਂ ਤੇ ਭੈਣਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਓ, ਚਮਕੌਰ ਸਾਹਿਬ ਲੈ ਕੇ ਜਾਓ, ਉਹਨਾਂ ਨੂੰ ਦੱਸੋ ਆਪਣੇ ਸਿੱਖ ਇਤਿਹਾਸ ਬਾਰੇ ਵੀ ਇੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਇੱਥੇ ਬੜੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ ਸੀਗੇ, ਠੀਕ ਹੈ। ਕਈਆਂ ਨੂੰ ਤਾਂ ਇਹੀ ਨਹੀਂ ਪਤਾ ਵੀ ਆਪਣੇ ਬੱਚਿਆਂ ਨੂੰ ਇਹੀ ਨਹੀਂ ਦੱਸਦੇ, ਸਕੂਲਾਂ 'ਚ ਇਹੀ ਦੱਸਿਆ ਜਾਂਦਾ ਅੱਜ ਕ੍ਰਿਸਮਸ ਦੀ ਛੁੱਟੀ ਹੈ, ਠੀਕ ਹੈ। ਤੇ ਤੁਸੀਂ ਬਸ ਮੈਂ ਇੰਨੀ ਹੀ ਅਰ- ਤੁਹਾਡੇ ਅੱਗੇ ਹੱਥ ਬੇ- ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਦੱਸੋ, ਜਾਗਰੂਕ ਕਰੋ ਆਪਣੇ ਬੱਚਿਆਂ ਨੂੰ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ, ਪੁੱਤ ਹਾਂ, ਉਹਨਾਂ ਦੀ ਬਦੌਲਤ ਅਸੀਂ ਇਸ ਇਸ ਸੰਸਾਰ ਤੇ ਬੈਠੇ ਹਾਂ। ਨਹੀਂ ਇਹ ਸਾਡੇ ਸਿਰ ਤੇ ਪੱਗ ਨਹੀਂ ਹੋਣੀ ਸੀਗੀ, ਕੁਛ ਵੀ ਨਹੀਂ ਹੋਣਾ ਸੀਗਾ, ਅਸੀਂ ਕਿਸੇ ਦੀ ਗੁਲਾਮੀ ਕਰਦੇ ਹੋਣਾ ਸੀਗਾ, ਠੀਕ ਹੈ। ਬਸ ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਆਹੀ ਸੀਗਾ, ਠੀਕ ਹੈ, ਲੋਕਾਂ ਨੂੰ ਜਾਗਰੂਕ ਕਰਨਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਵਿੱਚ ਵਾਹਿਗੁਰੂ ਲਿਖਣਾ ਜ- ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।